ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਥਰਾਜ ਲੰਘਣ ਸਾਰ ਅੱਗੇ ਢਿੱਲਵਾਂ ਵਾਲਾ ਪਿੰਡ ਆਉਂਦਾ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਲਾਸਟ ਪਿੰਡ ਹੀ ਆ। ਭਗਤਾ ਭਾਈ ਨੇੜੇ ਹੀ ਰਹਿ ਜਾਂਦਾ ਪੰਜ ਛੇ ਕਿਲੋਮੀਟਰ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਵਿਖਾਉਣੇ ਆ ਪੰਜ, ਦੋ ਆ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਖੜੀਆਂ ਤੇ ਦੋ ਇੱਧਰ ਅੰਦਰ ਬਰਾਂਡੇ 'ਚ ਖੜੀਆਂ, ਕਿਉਂਕਿ ਠੰਡ ਆ ਤੁਹਾਨੂੰ ਵੀ ਪਤਾ ਅੱਜ, ਪਰ ਰੱਬ ਨੇ ਕੀਤੀ ਕਿਰਪਾ, ਅੱਜ ਟਾਈਮ ਨਾਲ ਹੀ ਸੂਰਜ ਨਿਕਲਿਆ ਆ। ਦੋ ਆ ਤਾਜ਼ੀਆਂ ਸੂਈਆਂ ਖੜੀਆਂ, ਚਾਰ ਵਹਿੜਾਂ, ਇੱਕ ਇੱਧਰ ਗੱਭਣ ਅਮਰੀਕਨ ਵਹਿੜ ਖੜੀ ਆ ਚੰਗੇ ਦੁੱਧ ਵਾਲੀ, ਫੁੱਲ ਵੱਡੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਪੰਜ ਨਾਗ ਹੈ। ਵਹਿੜ ਤਾਂ ਬਾਈ ਕਹਿੰਦਾ ਆਪਾਂ ਵੱਡੀ ਵਿਖਾਉਣੀ ਨਹੀਂ ਸੀਗੀ, ਕੱਚੀ ਆ, ਪਰ ਚਲੋ ਵਿਖਾ ਦਿੰਨੇ ਆ ਜੇ ਕੋਈ ਭੈਣ ਭਰਾ ਲੈ ਆਂਦਾ ਚਾਹਵਾਨ ਹੋਵੇ ਚੰਗੇ ਦੁੱਧ ਵਾਲੀ ਅਮਰੀਕਨ ਵਹਿੜ ਤੇ ਕੋਈ ਗੱਲ ਨਹੀਂ, ਬਾਈ ਕਹਿੰਦਾ ਆ ਜਾਓ ਘਰੇ, ਨਹੀਂ ਫਿਰ ਤਿਆਰ ਕਰਕੇ ਤਾਂ ਬਾਈ ਕਹਿੰਦਾ ਇਹਦੀ ਸਪੈਸ਼ਲ ਵੀਡੀਓ ਬਣਾਵਾਂਗੇ ਜਿੱਦਣ ਤਿਆਰ ਹੋ ਜਾਂਦੀ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੀ,
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦੇ
ਸਤੱਤਰ ਇੱਕ ਸੌ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਇੱਕ ਵਾਰੀ ਫਿਰ ਦੱਸ ਦੇ।
ਸਤੱਤਰ ਇੱਕ ਸੌ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਵੋਟਾਂ ਛੇ ਸੱਤ ਮਹੀਨੇ ਰਹਿ ਚੱਲੇ ਹਨਾ, ਤੇ ਕੱਪੜੇ ਚੇਂਜ ਕਰ ਲਏ ਫਿਰ ਹੈਂ?
ਹਾਂਜੀ ਹਾਂਜੀ, ਪੂਰੀ ਤਿਆਰੀ ਹੈ, ਜਾਵਾਂ ਜੋ ਬੰਦੇ
ਤਿਆਰੀ ਆ ਪੂਰੀ, ਜੋਬਨ ਤੇ ਕੰਮ ਬਣੂ ਸਰਕਾਰ ਫਿਰ ਐਤਕੀ
ਬਣਨੀ ਚਾਹੀਦੀ ਹੈ।
ਚਾਹੀਦੀ ਹੈ, ਮਾਹੌਲ ਤਾਂ ਬਣਿਆ ਪਿਆ।
ਹਾਂ ਹਾਂ, ਲੋਕ ਵੇਖ ਲੈਂਦੇ ਆ ਵੀ ਕਿੰਨਾ ਕੁ ਟਾਈਮ ਜਿਹੜੇ ਕੀ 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 ਕੁਛ ਕੀਤਾ ਹਨਾ, ਪਤਾ ਹੀ ਲੱਗ ਜਾਂਦਾ ਕੰਮਾਂ ਕਾਰਾਂ।
ਹਾਂ, ਇਹ ਤਾਂ ਗੱਲ ਹੈਗੀ ਆ।
ਚਲੋ ਕੇਰਾਂ ਲੋਕਾਂ ਨੂੰ ਵਹਿਮ ਸੀਗਾ, ਹੁਣ ਕੱਢ ਲਿਆ, ਉਹ ਨਿਕਲ ਗਿਆ।
ਹਾਂ, ਉਹ ਨਿਕਲ ਗਿਆ।
ਹਾਂ
ਲੋਕੀ ਮੁੱਠੀਆਂ 'ਚ ਥੁੱਕੀ ਫਿਰਦੇ ਸੀਗੇ ਕਿ ਐਂ ਕਰ ਦੇਣਗੇ, ਜਿਉਂ ਕਰ ਦੇਣਗੇ, ਹੁਣ ਗਾਲਾਂ ਕੱਢਦੇ ਆ।
ਹਾਂ ਹਾਂ, ਹੁਣ ਗਾਲਾਂ ਕੱਢਦੇ, ਹੁਣ ਪਤਾ ਲੱਗਿਆ। ਹਾਂ, ਬਾਕੀ ਚਲੋ ਸਰਕਾਰਾਂ ਆਈ ਜਾਂਦੀਆਂ, ਆਪਾਂ ਆਪਦਾ ਕੰਮ ਦਾ ਹੀ ਮਤਲਬ।
ਆ ਆਈ ਜਾਂਦਾ, ਆਪਾਂ ਤਾਂ ਚਲੋ ਕੰਮ ਧੰਦਾ ਕਰਨਾ ਤੇ ਉਹ ਆਪਾਂ ਜਿਹੜੀ ਮਰਜ਼ੀ ਸਰਕਾਰ ਰਹਿ ਜੇ ਆਪਾਂ ਉਹੀ ਕਰਨਾ।
ਹਾਂ ਹਾਂ, ਚੱਲੀ ਜਾਣਾ। ਹਾਂਜੀ ਹਾਂਜੀ।
ਚਲੋ ਇਹ ਤੋਂ ਸ਼ੁਰੂ ਕਰੀਏ।
ਇਹ ਤੀਜਾ ਸੂਆ ਗਾਂ ਹਿੰਮਤ ਦਾ, ਇਹਨੂੰ ਸੂਈ ਨੂੰ ਚੌਥਾ ਦਿਨ ਅੱਜ, ਬੱਛੀ ਇਹਦੇ ਮਗਰ।
ਹੂੰ ਵੱਛੀ
ਇਹ ਥੱਲੇ ਚੋਣ ਵਾਲਾ ਜਿਹੜਾ ਚੌਦਾਂ ਕਿਲੋ ਤੇਰਾਂ ਕਿਲੋ ਜਿਹੜਾ ਮਰਜ਼ੀ ਕੰਡਾ ਮਾਰ ਲੇ, ਗਰੰਟੀ ਆ।
ਭਾਵੇਂ ਚਾਰ ਟਾਈਮ ਚੋਲੇ,
ਜਿੰਨੇ ਡੰਗ ਮਰਜ਼ੀ ਜੋੜੇ ਆਪਣੇ ਕੋਲ, ਜਿੰਨੇ ਰੰਗ ਮਰਜ਼ੀ ਬਹਿ ਬਹਿ ਕੇ, ਕੋਈ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਕਿੰਨਾ ਕੁ ਪੈ ਜੂ?
ਦੁੱਧ ਸਤਾਰਾਂ ਕਿਲੋ ਮੰਨ ਕੇ ਚਲੋ, ਆਪਾਂ ਬਾਹਲਾ ਨਹੀਂ ਕਹਿੰਦੇ, ਚੱਲ ਕਰਕੇ ਵੀਹ ਕਰਕੇ, ਪਰ ਅੱਜ ਤੇਰਾਂ ਕਿਲੋ ਕੰਡਾ ਮਾਰ ਲੈ ਹੈ ਚੌਦਾਂ।
ਹੂੰ ਕੱਢ ਬਾਹਰ ਨੂੰ। ਦੋਸਤੋ ਅੱਜ ਚੌਥਾ ਦਿਨ ਹੋ ਗਿਆ, ਮਗਰ ਵੱਛੀ ਹੈ, ਜਰਸੀ ਬਰੀਡ ਹੈ, ਚੌਦਾਂ ਕਿਲੋ ਦੁੱਧ ਮੰਨ ਲਓ, ਬੌਲਾ ਮੰਨ ਲਓ ਤਿਆਰ ਹੈ। ਤੁਸੀਂ ਤੇਰਾਂ ਮੰਨ ਕੇ ਆਇਓ, ਬਾਈ ਕਹਿੰਦਾ ਕੰਡਾ ਲਿਆਇਓ ਨਾਲ, ਤੜਕੇ ਵੀ ਆ ਜਾਓ, ਆਥਣੇ ਵੀ ਆ ਜਾਓ, ਦੋ ਦਿਨ ਚੋਲੋ, ਚਾਰ ਦਿਨ ਚੋਲੋ, ਜਿੰਨੇ ਦਿਨ ਜੀ ਕਰਦਾ ਕੰਡੇ ਤੇ ਜੋਖੀ ਜਾਇਓ। ਸੀਲ ਇੰਨੀ ਆ ਭਾਵੇਂ ਜਵਾਕ ਚੋਈ ਜਾਣ ਬਿਨਾਂ ਨਿਆਣੇ ਤੋਂ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ। ਵਿਹੜੇ ਦੇ ਵਿਚਾਲੇ ਖੜਾ ਲਏ ਅਗਲਾ ਤੇ ਬਾਲਟੀ ਲੈ ਲੇ ਤੇ ਲੱਗ ਪਏ ਡਹਿ ਪਏ ਚੋਣ, ਜਿੰਨੇ ਦਿਨ ਜੀ ਕਰਦਾ। ਸੁਬਾਹ ਸ਼ਾਮ ਅਗਲਾ ਆਈ ਜਾਵੇ ਤੇ ਚੋਈ ਜਾਵੇ। ਤੇਰਾਂ ਕਿੱਲੋ ਮਗਰ ਬਹੁਤ ਚੰਗੀ ਜਰਸੀ ਬਰੀਡ ਦੀ ਵੱਛੀ ਆ। ਧਾਰਾ ਮਾਰ ਕੇ ਬਾਈ ਕਹਿੰਦਾ ਤੁਹਾਨੂੰ ਵਿਖਾ ਦਿੰਨੇ ਆ। ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਇੰਨਾ ਕੁ ਤਾਂ ਪਿਆ ਜੂ, ਆਪਾਂ ਵੀਹ ਕਿਲੋ ਨਹੀਂ ਕਹਿੰਦੇ। ਬਾਕੀ ਭਰਾਵੋ ਤੁਹਾਡੀ ਅੱਗੇ ਸੇਵਾ ਸੰਭਾਲ ਹੈ।
ਮੋਟੇ ਮੋਟੇ ਥਾਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਮਗਰ ਵੀ ਬੱਚਾ ਸੋਹਣਾ ਕੰਮ ਦਾ, ਵੱਛੀ ਆ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਤੇ ਜਿਹੜਾ ਨਹੀਂ ਕਰਦਾ ਚਾਰ ਚਾਰ ਸਾਲ ਪੱਠੇ ਹੀ ਖਾਈ ਜਾਂਦੀਆਂ ਖੜੀਆਂ। ਇਹ ਵੀ ਗੱਲ ਆ, ਸਾਰੀਆਂ ਨਹੀਂ ਖੀਰੀਆਂ ਸੂੰਦੀਆਂ, ਚੰਗੀ ਸੇਵਾ ਵਾਲੇ ਬੰਦੇ ਦੀਆਂ ਹੀ ਸੂੰਦੀਆਂ। ਫਾਰਮਾਂ 'ਚ ਤਾਂ ਆਮ ਹੀ ਸੂ ਪੈਂਦੀਆਂ ਕਿਉਂਕਿ ਫਾਰਮਾਂ 'ਚ ਸੇਵਾ ਜ਼ਿਆਦਾ ਹੁੰਦੀ ਆ। ਤੇ ਹੁਣ ਤਾਂ ਚਲੋ ਕਿਸੇ ਕਿਸੇ ਟਾਵੇਂ ਟਾਵੇਂ ਘਰੇ ਵੀ ਖੀਰੀਆਂ ਸੂਈ ਜਾਂਦੀਆਂ।
ਨਿਆਣਾ ਪਾਉਣਾ ਪਾ ਲਓ ਹਿੰਮਤ, ਨਹੀਂ ਪਾਉਣਾ ਨਾ ਪਾਓ।
ਲਓ ਜੀ, ਬਿਨਾਂ ਨਿਆਣੇ ਤੋਂ ਮੋਟੀ ਚਵਾਈ, ਮੂਹਰਲੇ ਥਣਾਂ ਦੀਆਂ ਧਾਰਾਂ ਵੇਖ ਰਹੇ, ਐਨ ਮੋਟੀ ਧਾਰ ਆ ਗੰਨੇ ਵਰਗੀ। ਤੇ ਆ ਮਗਰਲੇ ਦੀ ਵੇਖ ਲਓ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਐ ਡਾਂਗ ਵਰਗੀ।
ਹੁਣ ਲਿਆ
ਕਿੰਨੇ ਦੀ? ਜੈ ਜੈ
ਹਿੰਮਤ, ਮੁੱਲ ਜਿਹੜਾ ਮਰਜ਼ੀ ਕਰਾ ਲਾ, ਅੜਤਾਲੀ ਹਜ਼ਾਰ ਰੁਪਏ ਦੇ, ਦੋ ਘੱਟ ਪੰਜਾਹ ਦੀ,
ਦੋ ਘੱਟ ਪੰਜਾਹ ਦੀ। ਲਓ ਜੀ, ਛੋਟਾ ਜਿਹਾ ਭਾਅ ਜਮਾ, ਦੋ ਘੱਟ ਪੰਜਾਹ ਦੀ, ਚੌਦਾਂ ਕਿੱਲੋ ਤਿਆਰ ਹੈ, ਦੋ ਤਿੰਨ ਕਿੱਲੋ ਦੁੱਧ ਤਾਂ ਹੋਰ ਵਾਜੂਗੀ। ਤੇ ਭਾਅ ਕਿਹੜਾ ਫੰਡਰ ਮੱਝਾਂ ਵਾਲਾ ਭਾਅ।
ਜਿਹੜਾ ਮਰਜ਼ੀ ਭਾਵੇਂ ਜਿੱਧਰ ਦੀ ਮਰਜ਼ੀ ਹੋਵੇ।
ਲਓ ਜੀ, ਭਾਵੇਂ ਚਾਰ ਵਾਰੀ ਉੱਠ ਕੇ ਵੈੜ ਥੱਲੇ ਬਹਿ ਜਾ, ਲੱਤ ਵੀ ਨਹੀਂ ਪੜਦੀ ਐ ਤੇ ਗੋਲ ਮਟੋਲ ਤੇ
ਇਹ ਹਿੰਮਤ ਖੀਰੀ ਮੰਨ ਲੈ, ਦੋਂਦੀ ਦੰਦ ਮੰਨ ਲੈ, ਦੰਦ ਪੱਟ ਕੇ ਵਿਖਾ ਦਿੰਦੇ ਆ, ਦੋ ਦੰਦ ਆ ਪਿਆ।
ਦੋਂਦੀ।
ਹੂੰ ਦੋ ਤੇ ਪੂਰੇ ਕਰੇ ਨਹੀਂ।
ਲਓ ਜੀ, ਦੋਂਦੇ ਚੱਕਣ ਲੱਗੀ ਆ ਹਜੇ।
ਹਾਂ, ਤੇ ਸੀਲ ਇੰਨੀਆਂ ਨਿਆਣਾ ਨੂੰ ਬਣਾਇਆ ਲੈਂਦੇ, ਭਾਵੇਂ ਪਾਓ ਜਾਂ ਨਾ ਪਾਓ।
ਹਾਂ, ਜਿਹੜੇ ਨਾਲ ਤੇ ਖੀਰੇ ਜਿਹੜੇ ਦੁੱਧ ਦੰਦ ਹੈ ਉਹਨਾਂ ਤੋਂ ਵੀ ਛੋਟੇ ਆ ਹਜੇ।
ਹਾਂਜੀ ਹਾਂ,
ਕਿੱਥੇ ਜਦੋਂ ਪੂਰੇ ਚੱਕ ਗਈ ਉਹਨਾਂ ਤੋਂ ਦੁੱਗਣੇ ਵੱਡੇ ਕਰਨੇ ਨੇ, ਵੱਡੇ ਵੱਡੇ ਦੋ ਦੰਦ ਹੋਣੇ ਆ, ਪਰ ਹਜੇ ਤਾਂ ਚੱਕਦੀ ਆ। ਖੀਰੀ ਮੰਨ ਲਓ, ਦੋਂਦੀ ਮੰਨ ਲਓ। ਕਿੰਨਾ ਦੁੱਧ ਆ?
ਇਹਦੇ ਇਹਨੂੰ ਅੱਜ ਗਿਆਰ੍ਹਵਾਂ ਦਿਨ ਹਿੰਮਤ ਸੂਈ ਨੂੰ।
ਹੂੰ
ਇਹਦੇ ਥੱਲੇ ਹੈ ਤੇਰਾਂ ਬਾਰਾਂ ਮੰਨ ਲੈ ਜਿਹੜਾ ਮਰਜ਼ੀ, ਤੇ ਪਰ ਇਹਦੀ ਫੈਟ ਬਹੁਤ ਆ ਹਿੰਮਤ, ਛੇ ਤੋਂ ਪਲੱਸ ਜਿਹੜਾ ਮਰਜ਼ੀ ਸਿੰਪਲ ਇਸ ਟਾਈਮ ਜਿਹੜਾ ਮਰਜ਼ੀ ਆਪਣੇ ਘਰੋਂ ਭਾਵੇਂ ਦੋ ਡੰਗ ਚੋ ਕੇ ਸਿੰਪਲ ਵਾਲਾ ਪੰਜਾਬ।
ਅੱਛਾ, ਇਸ ਟਾਈਮ ਦੋ ਤਿੰਨ ਕਿਲੋ ਤਾਂ ਵਧੂਗੀ ਯਾਰ ਉਹ।
ਹਾਂ, ਵਧੂਗੀ, ਆਰਾਮ ਨਾਲ ਵਧੂਗੀ।
ਕੱਢ ਬਾਹਰ ਨੂੰ। ਲਓ ਜੀ, ਇਹਦੇ ਥੱਲੇ ਵੀ ਤੇਰਾਂ ਬਾਰਾਂ ਕਿਲੋ ਕੋਈ ਵੀ ਮੰਨ ਕੇ ਆ ਜੇ, ਕੰਡਾ ਨਾਲ ਲਈ ਆਵੇ। ਛੇ ਫੈਟ ਤੋਂ ਪਲੱਸ ਫੈਟ ਆਉਂਦੀ ਇਹਦੀ, ਛੇ ਤੋਂ ਪਲੱਸ, ਮੱਝਾਂ ਦੇ ਬਰੋਬਰ ਦੁੱਧ ਪੈਂਦਾ ਤਾਜੀ ਸੂਈ ਦਾ ਹੀ।
ਉਹ ਮਾੜੀ ਉਹ ਕਟੀ ਓਏ, ਪਾਸੇ ਕਟੀ ਓਏ,
ਦਸ ਗਿਆਰਾਂ ਦਿਨ ਹੋ ਗਏ ਆ ਸੂਈ ਨੂੰ। ਉਹ ਫੜੋ ਓਏ, ਖਿੱਚ ਗਿਆ ਉਹ, ਲੰਡੀ ਜੀ ਕਰ ਦੇਣੀ ਉਹਨੇ।
ਫੜ ਮਾੜੀ ਗਾਂਹ ਹੋ ਜਾ ਤੁਰ ਕੇ ਯਾਰ।
ਬਾਰਾਂ ਕਿਲੋ ਤਿਆਰ ਹੈ, ਕੰਡੇ ਦੇ ਜੋਖਣ ਵਾਲਾ ਨਿਕਲੂਗਾ ਤੇਰਾਂ ਹੀ ਬਾਰਾਂ ਮੰਨ ਕੇ ਆ ਜਾਓ। ਪੂਰੀ ਭਾਰੀ ਫੁੱਲ ਵਜਨ ਵਾਲੀ ਯਾਰ, ਬਣੀ ਤਣੀ ਮੱਝ ਹੀ ਆ। ਮੱਝ ਦੀ ਛੇ ਫੈਟ ਆਉਂਦੀ ਹੁੰਦੀ ਆ, ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਆ। ਇਹਦੀ ਤਾਂ ਛੇ ਫੈਟ ਦੀ ਗਾਰੰਟੀ ਆ ਭਾਈ ਕਹਿੰਦਾ।
ਬਾਕੀ ਠੰਡੀ ਇੰਨੀ ਕਾ ਹਿੰਮਤ, ਨਿਆਣਾ ਨੂਣਾ ਲਾਉਣਾ ਲਾ, ਨਹੀਂ ਲਾਉਣਾ ਲਾ ਲੈ। ਇੱਕ ਬੱਚੇ ਵਿਖਾ ਵੀ ਦਿੰਦੇ ਇਹਦੇ ਮਗਰ ਬੱਚਾ ਹਿੰਮਤ।
ਅੱਛਾ, ਮਗਰ ਕੀ ਇਹਦੇ? ਭੱਬੂ ਆ ਇਹਦੇ ਮਗਰ ਬਾਈ, ਬਛੜਾ, ਗੋਲ ਮਟੋਲ, ਪੂਰੀ ਭਾਰੀ ਫੁੱਲ ਵਜਨ ਵਾਲੀ। ਯਾਰ ਕਿਤੇ ਨਵਾਈ ਨੁਵਾਈ ਹੋਵੇ ਨਾ ਟਕਾ ਕੇ, ਖੜੀ ਵੀ ਸੋਹਣੀ ਲੱਗੇ।
ਇੱਧਰ ਬਾਹਰ ਕਰਨਾ ਖੁੱਲਾ ਨਾ ਲੈ।
ਜੇ ਕਿਸੇ ਸ਼ੌਂਕੀ ਵੀਰ ਨੇ ਘਰੇ ਦੁੱਧ ਦੁੱਧ ਪੀਣ ਨੂੰ ਵੱਛੀ ਲੈਣੀ ਹੈ ਨਾ, ਨਜ਼ਾਰੇ ਦੇ ਦੂਗੀ। ਬਾਰਾਂ ਕਿਲੋ ਕੰਡੇ ਵਾਲਾ, ਹੋ ਸਕਦਾ ਤੇਰਾਂ ਹੀ ਨਿਕਲੇ, ਬਾਈ ਕਹਿੰਦਾ ਗਿਆਰਾਂ ਗੂਰਾ ਮੰਨ ਕੇ ਨਾ ਆਵੇ ਕੋਈ।
ਬਾਕੀ ਹਿੰਮਤ ਨਿਆਣਾ ਇਹ ਦੂਜਣਾ ਵਹਿੜਾਂ ਨੂੰ ਲੈਂਦੀ ਆ, ਜਮਾਂ ਹੀ ਨਹੀਂ ਇਹਨੂੰ ਕੋਈ ਵਾਸਤਾ ਲੈ, ਜਿਵੇਂ ਮਰਜ਼ੀ ਬੈਠਾ
ਅੱਛਾ, ਲਓ ਜੀ, ਬਾਈ ਕਹਿੰਦਾ ਰੱਸੀ ਪਾ ਕੇ ਜਿਵੇਂ ਮਰਜ਼ੀ ਬਹਿ ਜਾ।
ਤੂੰ ਵੀ ਬਿਨਾਂ ਨਿਆਣਾ ਤੋਂ ਪਹੁੰਚੋ ਜਾ। ਕਈ ਅਗਲਾ ਵਹਿਮ ਆ, ਅਗਲਾ ਨਿਆਣਾ ਪਾਉਂਦੀ ਖਣੀ ਨਹੀਂ ਪਾਉਂਦੀ।
ਹੂੰ ਲਓ ਜੀ, ਬਾਈ ਕਹਿੰਦਾ ਭਾਵਾਂ ਬਿਨਾਂ ਨਿਆਣੇ ਤੋਂ ਚਵਾਈ ਕਰ ਲਓ।
ਉਹ ਦਿਖਾ
ਤਾਂ ਬਾਈ ਕਹਿੰਦਾ ਆਪਾਂ ਪਾ ਤਾਂ ਕਈ ਵਾਰ ਕਈ ਭੈਣ ਭਰਾ ਵਹਿਮ ਕਰ ਜਾਂਦੇ ਕਿ ਪਤਾ ਨਹੀਂ ਬਿਨਾਂ ਨਿਆਣਾ ਆ ਨਿਆਣਾ ਪਵਾਊ ਕਿ ਨਾ ਪਵਾਊ, ਚੋਣ ਬਿਨਾਂ ਨਿਆਣੇ ਤੋਂ ਝੋਲੇ ਭਾਵਾਂ, ਪਰ ਬਾਈ ਕਹਿੰਦਾ ਨਿਆਣਾ ਪਾ ਕੇ ਹੀ ਵਿਖਾਦਾ, ਲੱਤ ਵੀ ਨਹੀਂ ਚੱਕਦੀ। ਬਾਰਾਂ ਕਿੱਲੋ ਐਨ ਕੰਡੇ ਦੇ ਨਾਪ ਕੇ ਲੈ ਜਾਓ, ਫੁੱਲ ਵੱਡੀ ਵੈੜ, ਗੋਲ ਮਟੋਲ। ਲਓ ਜੀ, ਚਵਾਈ ਵੇਖੋ ਇਹਦੀ ਵੀ, ਹੈਂ ਚਵਾਈ ਇਹਦੀ ਵੀ ਪੂਰੀ ਚੰਗੀ ਆ।
ਹਮ
ਆ ਮਗਰਲੇ ਥਣਾਂ ਤੇ ਆ ਜਾਓ। ਠੀਕ ਆ ਮਿੱਤਰਾ, ਚਵਾਈ ਦੇ ਐਨ ਓਕੇ। ਕਿੰਨੇ ਦੀ? ਜੈ ਜਫਾ ਜਮਾਂ ਹੀ ਜਾਇਜ਼ ਆ, ਖਿੱਚ ਕੇ ਜੇ।
ਇਹਦਾ ਮੁੱਲ ਹਿੰਮਤ ਜਿਹੜਾ ਮਰਜ਼ੀ ਸੱਠ ਪੈਂਹਠ ਕਿਹੜਾ ਕਰੇ, ਪਚਵੰਜਾ ਹਜ਼ਾਰ ਰੁਪਏ ਜੱਸ ਨੂੰ ਲੈਣਾ ਹੀ ਆਪਾਂ,
ਸਹੀ ਆ। ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਲੈਣਾ।
ਜਿਹੜਾ ਮਰਜ਼ੀ ਕਰਾ।
ਬਾਰਾਂ ਕਿਲੋ ਦੁੱਧ ਆ, ਫੰਡਰ ਮੱਝ ਵਾਲਾ ਭਾ ਪਚਵੰਜਾ ਹਜ਼ਾਰ।
ਹਾਂ ਕੋਈ ਬਾਕੀ ਦੰਦੋਂ ਹਜੇ ਦੋ ਦੇ ਦੰਦ ਹਜੇ ਪੂਰੇ ਕੀਤੇ ਨਹੀਂ ਖੀਰੇ।
ਹਾਂ, ਦੋ ਦੇ ਦੰਦ ਜੇ ਚੱਕਣ ਲੱਗੀ ਆ, ਨਾਲੇ ਤਾਂ ਘਰੇ ਵੀ ਖੜੀ ਸੋਹਣੀ ਲੱਗੂ ਤੇ ਵਧੀਆ ਅੱਠ ਦਸ ਸੂਏ ਖੁੱਲਾ ਦੁੱਧ ਪਿਆਊਗੀ ਤੇ ਦੋ ਤਿੰਨ ਕਿਲੋ ਦੁੱਧ ਹੋਰ ਵੱਧ ਜਾਣਾ। ਤੇਰਾਂ ਕਿਲੋ ਆ, ਬਾਰਾਂ ਕਿਲੋ ਕੰਡੇ ਤੇ ਜੋਗ ਲਓ, ਪਚਵੰਜਾ ਹਜ਼ਾਰ ਦੀ। ਤੇ ਲੋਕੀ ਹਿਮਾਚਲ ਵਾਲੀਆਂ ਜਰਸੀਆਂ ਦਾ ਪਚਵੰਜਾ ਪਚਵੰਜਾ ਹਜ਼ਾਰ ਮੰਗੀ ਜਾਂਦੇ, ਗੱਭਣਾਂ ਦਾ ਅਗਲਾ ਹੌਲੀ ਕਿਤੇ ਨੇ ਕਹਿੰਦਾ ਬਈ ਪੰਦਰਾਂ ਕਿਲੋ ਦੇਊਗੀ ਤੇ ਪਤਾ ਨਹੀਂ ਉਹਨੇ ਪੰਜ ਕਿਲੋ ਹੀ ਦੇਣਾ। ਹਿਮਾਚਲ ਵਾਲੀ ਜਰਸੀ ਤੇ ਇੰਨਾ ਕੀ ਦਿੰਦੀ ਆ, ਇਹਦੇ ਥੱਲੇ ਤਾਂ ਬਾਰਾਂ ਕਿਲੋ ਕੰਡੇ ਤੇ ਜੋਖ ਲਿਓ ਜਿੰਨੇ ਦਿਨ ਮਰਜ਼ੀ। ਹੈ ਤਿਆ
ਇਹ ਹਿੰਮਤ ਉਹ ਆਪਣਾ ਫਾਰਮ ਚੋਂ ਗਾਂ ਲਈ ਵੀ ਆਪਣੀ ਹਜੇ ਕੱਚੀ ਆ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨਾਂ ਦੇ ਕਿੰਨਾ ਕੁ ਦੁੱਧ ਦੇ
ਹਾਂ, ਦੁੱਧ ਦਾ ਪੈਂਤੀ ਛੱਤੀ ਕਿਲੋ ਪਾ ਜਾਊਗਾ ਅਗਲੇ ਨੂੰ ਤਾਂ ਵੱਧ ਗਿਆ, ਅਗਲਾ ਕਹਿੰਦਾ ਪੰਤਾਲੀ ਕਿਲੋ ਚੋਇਆ, ਪਰ ਪਾਏ ਗੱਲ ਨਹੀਂ ਕਹਿੰਦੇ।
ਹੂੰ
ਤੇ ਵੱਡੀ ਗਾਂ ਬਹੁਤ ਆ ਜਾਣੀ ਕਿ, ਤੇ ਦੁੱਧ ਪਾ ਦੋ ਪੈਂਤੀ ਛੱਤੀ ਕਿਲੋ ਮੰਨ ਲਓ।
ਪੈਂਤੀ ਛੱਤੀ ਕਿਲੋ ਮੰਨ ਕੇ ਬਾਈ ਕਹਿੰਦਾ ਅਜੇ ਅਗਲੇ ਤਾਂ ਕਹਿੰਦੇ ਪੰਤਾਲੀ ਕਿਲੋ ਚੋਇਆ, ਫਾਰਮ ਚੋਂ ਵਹਿੜ ਲਈ ਆ, ਬੋਤੇ ਜਿੱਡੀ ਆ, ਪੰਦਰਾਂ ਦਿਨਾਂ ਦੀ ਕੱਚੀ ਆ। ਜੇ ਕੋਈ ਸਾਂਭ ਲੂਗਾ ਕੱਚੀ ਲੈਣ ਦਾ ਚਾਹ ਬਾਣਾ ਤਾਂ ਬਾਈ ਕਹਿੰਦਾ ਆ ਜਿਓ। ਲੇਵਾ ਨਾੜਾ ਨੂੜਾ ਨਾਲ ਭਰਿਆ ਪਿਆ, ਹਜੇ ਤਾਂ ਵਲ ਢਿੱਲਾਂ ਹੀ ਬਾਹਲੀਆਂ ਪਈਆਂ, ਦਿਨ ਪੰਦਰਾਂ ਪਏ ਆ।
ਠੀਕ ਬਾਈ। ਹਾਂ, ਇਹਦਾ ਫੋਨ ਤੇ ਕਰ ਲਾਂ ਕੋਈ ਨਹੀਂ ਜੇ ਹੋਇਆ ਤਾਂ।
ਕੀ ਭਾਅ ਪਊ ਇਹਦਾ? ਜੈ ਜੀ ਹੋਰ ਨਾ ਦੋ ਲੱਖ ਮੰਗ ਲਏ ਦੋਸਤੋ, ਜਾਇਜ਼ ਹੀ ਭਾਅ ਹੋਊਗਾ, ਕੋਈ ਦੋ ਲੱਖ ਨਹੀਂ ਹੋਣਾ, ਕੋਈ ਡੇਢ ਲੱਖ ਨਹੀਂ ਹੋਣਾ, ਜਾਇਜ਼ ਭਾਅ ਹੋਊਗਾ।
ਹਾਂ, ਜਾਇਜ਼ ਕਰਾਂਗੇ ਜੀ। ਨਹੀਂ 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 ਕੋਈ ਜਾਇਜ਼ ਕਰਾਂਗੇ।
ਬਾਈ ਦੇ ਘਰੇ ਆ ਜਾਓ। ਗੱਭਣ ਕਰਕੇ ਕੱਚੀ ਕਰਕੇ ਭਾਅ ਨਹੀਂ ਕੀਤਾ, ਤੁਹਾਨੂੰ ਵੀ ਪਤਾ ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਅੱਜ ਭਾਅ ਕੁਛ ਹੋਰ ਹੋਣਾ, ਜਿੱਦਣ ਪੰਦਰਾਂ ਦਿਨਾਂ ਨੂੰ ਤਿਆਰ ਹੋਈ ਉਦੋਂ ਤੁਹਾਨੂੰ ਵੀ ਪਤਾ ਦਸ ਵੀਹ ਹਜ਼ਾਰ ਭਾਅ ਵੱਧ ਹੋਊਗਾ, ਤਾਂ ਕਰਕੇ ਬਾਈ ਨੇ ਅੱਜ ਭਾਅ ਨਹੀਂ ਕੀਤਾ। ਇੱਥੇ ਆ ਜਾ।
ਇਹ ਦੂਜਾ ਸੂਆ ਹਿੰਮਤ, ਸੂਈ ਨੂੰ ਹੋ ਗਿਆ ਹੁਣ ਅੱਜ ਤੇਰਾਂ ਚੌਦਾਂ ਦਿਨ।
ਮਗਰ ਵੱਛੀ।
ਹਾਂ, ਪੰਦਰਾਂ ਕਿਲੋ ਦੁੱਧ ਤਿਆਰ ਆ, ਚੌਦਾਂ ਕਿਲੋ ਜਿਹੜਾ ਮਰਜ਼ੀ ਕੰਡਾ ਮਾਰ ਲੈ।
ਅੱਛਾ, ਕਿੰਨੇ ਦੀ?
ਹਾਂ, ਪੰਦਰਾਂ ਕਿਲੋ ਤਿਆਰ। ਇਹਦਾ ਜਿਸ ਨੂੰ ਆਪਾਂ ਪੰਤਾਲੀ ਹਜ਼ਾਰ ਰੁਪਏ ਲੈਣਾ ਮੁੱਲ, ਜਿਹੜਾ ਮਰਜ਼ੀ ਕਰਾ ਲੈ, ਜਿੰਨੇ ਡੰਗ।
ਪੰਤਾਲੀ।
ਹਾਂ, ਜਿੰਨੇ ਡੰਗ ਮਰਜ਼ੀ ਜੋੜ, ਚੌਦਾਂ ਕਿਲੋ ਦਾ ਕੰਡਾ ਮਰਾਵਾਂਗੇ ਜਿਹੜਾ ਮਰਜ਼ੀ ਜੋੜ।
ਕੱਢ ਬਾਹਰ ਨੂੰ। ਲਓ ਜੀ, ਪੰਦਰਾਂ ਕਿਲੋ ਆ, ਚੌਦਾਂ ਕਿਲੋ ਦਾ ਬਾਈ ਕਹਿੰਦਾ ਕੰਡੇ ਤੇ ਜੋਕ ਕੇ ਦੇਊਂਗਾ। ਉਹ ਇੱਕ ਹੋਰ ਪਰੇ ਚੁੰਗੀ ਜਾਂਦੀ ਆ, ਉਹ ਵੇ ਮੂਹਰਲੇ ਥਣ ਨੂੰ ਪੈ ਗਈ।
ਉਹ ਮਾੜੀ ਓਏ,
ਗੱਲ ਕੀ ਅੱਜ ਤੁਸੀਂ ਤੜਕੇ ਭੋਲੇ ਭਾਲੇ ਤਾਂ ਨਹੀਂ ਖਾ ਖੂ ਲਏ ਕਿਤੇ?
ਉਹ ਯਾਰ ਬੱਚੇ ਮੂਹਰੇ ਬੰਨੇ ਢਿੱਲੇ ਗਏ, ਚੁੰਗਲ ਲੱਗ ਜਾਂਦੇ ਆ।
ਪੰਦਰਾਂ ਕਿਲੋ ਆ, ਚੌਦਾਂ ਕਿਲੋ ਕੰਡੇ ਤੇ ਜੋਖ ਲਓ, ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ, ਬੱਚੀ ਮਗਰ ਆ, ਬਾਕੀ ਬੱਚੀ ਜੋ।
ਵੱਛੀ ਮਗਰ ਆ, ਵਹਿੜ ਫੁੱਲ ਵੱਡੀ ਆ। ਕਮਾਲ ਹੋਈ ਪਈ ਆ ਭਾਅ ਵਾਲੀ ਤਾਂ ਯਾਰ, ਲੁੱਟ ਲੋ ਮੇਲਾ ਜੇ ਲੁੱਟਿਆ ਜਾਂਦਾ ਤਾਂ।
ਹਾਂ,
ਨਹੀਂ ਮਿਲਣੀਆਂ ਇੰਨੇ ਭਾਅ 'ਚ ਇੰਨੇ ਦੁੱਧ ਵਾਲੀਆਂ, ਨਾਲੇ ਤਿਆਰ ਆ ਸੂਈਆਂ ਸਵਾਈਆਂ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਲੋਕੀ ਉਹੀ ਕਹਿੰਦੇ ਬਾਈ ਵੀਹ ਕਿਲੋ ਦਿੱਤਾ ਯਾਰ ਕਿ ਪੱਚੀ ਦੇਊਗੀ, ਹੁੰਦੀ ਵਹਿੜ ਗੱਭਣ ਆ, ਪਤਾ ਨਹੀਂ ਦਸ ਕਿਲੋ ਦੇਣਾ। ਇਹਨਾਂ ਥੱਲੇ ਤਾਂ ਤਿਆਰ ਆ। ਸ਼ੱਕ ਵਹਿਮ ਤੁਹਾਡੇ ਸਾਰੇ ਨਿਕਲ ਜਾਣੇ ਆ ਜਦੋਂ ਕੰਡਾ ਲੈ ਕੇ ਬਹਿ ਗਏ। ਪੰਦਰਾਂ ਕਿਲੋ ਆ, ਚੌਦਾਂ ਕਿਲੋ ਕੰਡੇ ਤੇ ਚਾੜ ਕੇ ਦੇ ਦੂ ਜਿੰਨੇ ਦਿਨ ਮਰਜ਼ੀ ਬਾਈ ਕਹਿੰਦਾ। ਪੰਤਾਲੀ ਹਜ਼ਾਰ ਭਾਅ ਕੋਈ ਯਾਰ, ਪੰਦਰਾਂ ਕਿਲੋ ਦੁੱਧ ਆ, ਕੋਈ ਪੰਜ ਚਾਰ ਕਿਲੋ ਦੁੱਧ ਥੋੜੀ ਆ।
ਬਾਕੀ ਬਾਕੀ ਫੈਟ ਇਹਦੀ, ਬਾਕੀ ਹਿੰਮਤ ਫੈਟ ਇਹਦੀ ਬਹੁਤ ਆ।
ਫੈਟ ਇਹਦੀ ਵੀ ਬਹੁਤ ਆ, ਕਿਉਂਕਿ ਇਹ ਕਿਹੜਾ ਅਮਰੀਕਨ ਆ, ਫੈਟ ਇਹਦੀ ਵੀ ਫੁੱਲ ਆ।
ਹਾਂ,
ਮਗਰ ਬੱਚਾ ਵੀ ਚੰਗਾ, ਵੱਛੀ ਆ। ਹੁਣ ਵੱਛੀ ਵੇਖੋ ਕਿੰਨੀ ਨਰੋਈ ਆ। ਹੁਣ ਮਾਂ ਥੱਲੇ ਦੁੱਧ ਹੈਗਾ ਤੇ ਤਾਂ ਹੀ ਇਹਨੂੰ ਛੱਡਦੇ ਆ, ਤੇ ਜੇ ਮਾਂ ਥੱਲੇ ਦੁੱਧ ਹੀ ਪੰਜ ਕਿਲੋ ਹੋਊ ਤੇ ਫੇਰ ਉਹ ਕੀ ਆਪ ਚੋਣਗੇ ਤੇ ਕੀ ਇਹਨੂੰ ਚੁੰਘਾਉਣਗੇ, ਫੇਰ ਤਾਂ ਉਹਨਾਂ ਨੇ ਤਿੱਪ ਨਹੀਂ ਚੁੰਘਣ ਦੇਣਾ ਇਹਨੂੰ।
ਜੇ ਦੁੱਧ ਦਾ ਹਿੰਮਤ ਪਾਏ ਦੁੱਧ ਕਰਕੇ।
ਹੁਣ ਇਹਦੇ ਥੱਲੇ ਪੰਦਰਾਂ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਹੈ ਤੇ ਤਾਂ ਹੀ ਦੋ ਕਿਲੋ ਇਹ ਚੁੰਘ ਜਾਂਦੀ, ਉੱਤੇ ਆਪੇ ਗੋਲ ਮਟੋਲ ਆ। ਲਓ ਜੀ, ਵਹਿੜ ਪਾਸਵੇਂ ਆਈ ਆ ਤੇ ਵੱਛੀ ਕਰਤੀ ਆ ਸਾਈਡ ਤੇ। ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਣੇ ਆ, ਵੇਖੀ ਚਾ ਚੜਦਾ, ਬਾਹਲੀ ਚੰਗੀ ਚਵਾਈ ਆ ਬਾਈ ਕਹਿੰਦਾ।
ਹਾਂ, ਬਾਕੀ ਚਵਾਈ ਵੀ ਬਹੁਤ ਚੰਗੀ ਹਿੰਮਤ ਲਾ।
ਹਾਂ, ਆਹ ਵੇਖੋ ਪੰਦਰਾਂ ਕਿਲੋ ਦੁੱਧ ਹੈ ਕੰਡੇ ਵਾਲਾ, ਭਾ ਤੋਕੜਾਂ ਵਾਲਾ ਪੰਤਾਲੀ ਹਜ਼ਾਰ। ਤੇ ਭਾਵੇਂ ਸੌ ਪਿੰਡ ਗੇੜਾ ਦੇ ਲਿਓ, ਪੰਦਰਾਂ ਕਿਲੋ ਚੌਦਾਂ ਕਿਲੋ ਦੁੱਧ ਅਗਲਾ ਕੰਡੇ ਤੇ ਜੋਕ ਕੇ ਦੇਵੇ। ਵਹਿੜ ਹੋਵੇ ਫੁੱਲ ਵੱਡੀ ਤੇ ਮਗਰ ਹੋਵੇ ਵੱਛੀ।
ਆ ਮਗਰਾਂ ਦੀ ਹਿੰਮਤ ਚਵਾਈ।
ਹਾਂ, ਪੰਤਾਲੀ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਮਗਰਲੇ ਥਣਾਂ ਦੀ ਵੀ ਚਵਾਈ ਡਾਂਗ ਵਰਗੀ ਆ। ਮੂਹਰਲੇ ਚ ਫੇਰ ਧਾਰਾਂ ਮਾਰ।
ਲਓ ਜੀ।
ਲਓ ਜੀ, ਬਸ ਠੀਕ ਆ, ਉੱਠ ਖੜਕਾ ਨੂੰ ਬਾਹਲਾ ਦੁੱਧ ਥੱਲੇ ਡੋਲਣਾ ਸਹੀ ਆ। ਪੰਤਾਲੀ ਹਜ਼ਾਰ ਯਾਰ ਤੋਕੜ ਵਹਿੜ ਵਾਲਾ ਭਾ।
ਹਾਂ,
ਮੈਂ ਵਹਿੜ ਲੈਣੀ ਨਹੀਂ, ਜੇ ਮੈਂ ਲੈਣੀ ਹੁੰਦੀ ਤੇ ਮੈਂ ਇਹਨੂੰ ਕਹਿਣਾ ਸਾਦਾ ਹੱਥੀ ਤੇ ਕਰਦੇ ਛੋਟ ਜਿਹੜੀ ਦੋ ਚਾਰ ਸੌ ਕਰਨੀ ਭੇਜ ਦੇ।
ਬਾਕੀ ਸੀਲ ਠੰਡੀਆਂ ਫੁੱਲ ਗਾਰੰਟੀ, ਇਹ ਆਪਣੀ ਹਿੰਮਤ ਗਾਰੰਟੀ ਉਹ ਜੇਰ ਦੀ ਭਾਰ ਦੀ ਸਾਰਿਆਂ ਦੀ ਗਾਰੰਟੀ ਹੋ।
ਠੀਕ ਹੈ, ਐ ਤੇ ਆ ਜਾ।
ਹਾਂਜੀ, ਇਹ ਦੂਜਾ ਸੂਆ ਹਿੰਮਤ ਤੇ ਇਹ ਨਾ ਮੂਹਰਲਾ ਥਣ ਜਿਹੜਾ ਉਰਲਾ ਚੱਲਦਾ ਜ਼ਰੂਰ ਆ, ਅੱਧਾ ਹਵਾ ਬਣਾਉਂਦਾ ਮਾੜੀ ਜੀ, ਉਵੇਂ ਦੇਣੀ ਆ, ਦੇਣੀ ਬੱਚੀਆਂ ਵਾਲੇ ਭਾਅ ਚ ਆ।
ਹੂੰ ਹਾਂ ਹੂੰ
ਕੱਲ ਦੀ ਸੂਈ ਆ ਤੇ ਛੇ ਤੋਂ ਸੱਤ ਕਿਲੋ ਬੋਲਾ ਤਿਆਰ ਆ।
ਮਗਰ
ਬੱਚਾ ਉਹ ਬੜਾ।
ਕਿੰਨੇ ਦੀ?
ਮੁੱਲ ਸਤਾਰਾਂ ਕਰਾ ਲਓ, ਪੰਦਰਾਂ ਹਜ਼ਾਰ ਰੁਪਏ ਲੈਣਾ ਬਸ।
ਪੰਦਰਾਂ ਦੀ। ਲੜਿਆ ਲੜਿਆ ਤਾਂ ਨਹੀਂ ਘਰੇ ਅੱਜ ਕਿਤੇ?
ਨਹੀਂ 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 ਨਹੀਂ
ਮਕਲਾਵਾ ਭਾਲਦਾ ਹੋਵੇ ਕਿਤੇ। ਮੈਂ ਤਾਂ ਬਈ ਨਹੀਂ ਤਾਂ ਵਿਆਹ ਕਰੋ ਤੇ ਮੈਂ ਤਾਂ ਚੱਲਿਆ, ਨਹੀਂ ਤਾਂ ਗਾਵਾਂ ਜੀਆਂ ਵੇਚ ਕੇ।
ਨਹੀਂ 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 ਨਹੀਂ, ਕੋਈ ਗੱਲ ਨਹੀਂ। ਪਤਾ ਕੀ ਚੱਕਰ, ਕੋਈ ਦੁੱਧ ਪੀਊਗਾ ਸੀਸਾਂ ਹੀ ਦੇਊ।
ਹਾਂ, ਇਹ ਵੀ ਗੱਲ ਸਹੀ ਹੈ।
ਛੇ ਕਿਲੋ ਬੌਲਾ ਕੱਲ ਦੀ ਸੂਈ ਥੱਲੇ ਤਿਆਰ ਹੈ।
ਛੇ ਤੋਂ ਸੱਤ ਹੀ ਹੋਊਗਾ,
ਛੇ ਦਾ ਬਾਈ ਕਹਿੰਦਾ ਸੱਤ ਹੀ ਹੋਊਗਾ, ਮੁੱਲ ਸਤਾਰਾਂ ਪੰਦਰਾਂ ਦੀ ਦੇ ਦੇਣੀ ਆ।
ਪੰਦਰਾਂ ਹੀ ਦੇ ਦੇਣੀ। ਬਾਕੀ ਇਹਦੀਆਂ ਵੀ ਧਾਰਾਂ ਮਾਰ ਕੇ ਭਾਵੇਂ ਸੀਲ ਠੰਡੀ ਫੁੱਲ,
ਲਓ ਯਾਰ ਯਾਰ ਭਾਅ ਤਾਂ ਜਮਾ ਲੋਟ ਆ ਯਾਰ, ਜੇ ਕਿਸੇ ਨੇ ਵਹਿੜਾਂ ਲੈਣੀਆਂ ਨਾ ਸੂਈਆਂ ਸਾਈਆਂ ਦੁੱਧ ਪੀਣ ਨੂੰ, ਕੰਮ ਲੋਟ ਆ।
ਬੱਚੀਆਂ ਵਾਲਾ ਭਾ। ਹਾਂ
ਆ ਜਾਓ, ਢਿੱਲਵਾਂ ਵਾਲਾ ਪਿੰਡ ਆ। ਨਾਲੇ ਤੁਹਾਨੂੰ ਇਹਦੀਆਂ ਬੱਕਰੀਆਂ ਵੀ ਰੱਖੀਆਂ, ਨਾਲੇ ਬੱਕਰੀਆਂ ਦੇ ਦੁੱਧ ਦੀ ਚਾਹ ਪਿਆਊ ਤੁਹਾਨੂੰ, ਤੇ ਨਾਲੇ ਆਪਦਾ ਪਹੂ ਲੈ ਜਾਓ।
ਹਾਂ ਹਾਂ, ਸਹੀ ਗੱਲ,
ਤੇ ਜੇ ਕਿਸੇ ਨੇ ਬੱਕਰੀ ਬੁੱਕਰੀ ਲੈਣੀ ਤਾਂ ਤਾਂ ਵੀ ਦੇ ਦੂਗਾ, ਕੋਈ ਗੱਲ ਨਹੀਂ।
ਸਹੀ ਹੈ।
ਪਿਆਰ ਜੇ ਨਾਲ ਪੁੱਛ ਲਿਓ, ਊਂ ਤਾਂ ਦੇਣੀ ਨਹੀਂ, ਦੇ ਦੂਗਾ, ਪਰ ਨਾਗ ਹੈਗੇ ਇਹਦੇ ਕੋਲੇ ਵਾਹ ਵਾਹ।
ਹਾਂ ਹਾਂ, ਸਹੀ ਹੈ।
ਬੱਚਾ ਇਹਦਾ ਵੀ ਛੱਡਤਾ। ਲਓ ਜੀ, ਨਿਆਣਾ ਇਹਦੇ ਵੀ ਲੱਤ ਲੱਤ ਕੋਈ ਵੀ ਨਹੀਂ ਚੱਕਦੀ ਮਾਂ ਦੀ ਧੀ, ਲੱਤ ਛਾੜ ਵਾਲੀ ਢਾਂਡੀ ਕੋਈ ਵੀ ਨਹੀਂ।
ਨਹੀਂ, ਲੱਤ ਨਹੀਂ ਚਾਹੀਦੀ।
ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਹੈ, ਛੇ ਸੱਤ ਕਿਲੋ ਬੌਲਾ ਹੀ ਤਿਆਰ ਹੈ, ਕੱਲ ਦੀ ਸੂਈ ਆ। ਖੜਕਾ ਹੀ ਸੁਣਦਾ ਹੋਣਾ ਤੁਹਾਨੂੰ ਦੂਰੋਂ, ਮੋਗੇ ਵਾਂਗੂ ਆਉਂਦੀ ਆ।
ਆ ਮੂਰਲੇ ਦੀ ਥਾਂ
ਪਰਲੇ ਮੂਹਰਲੇ ਥਾਂ ਦੀ ਚਵਾਈ ਆ, ਉਹ ਵੇਖੋ ਮੋਟੀ ਧਾਰ ਉਹਦੀ ਵੀ।
ਹੈ, ਇਹਦੀ ਵੀ ਲੈ।
ਹਾਂ, ਪੰਦਰਾਂ ਹਜ਼ਾਰ ਯਾਰ, ਪੰਦਰਾਂ ਹਜ਼ਾਰ ਲੋਟ ਆ ਕੰਮ ਯਾਰ ਜਮਾਂ। ਤੋਕੜ ਨਾਲੋਂ ਲੈਣ ਨਾਲੋਂ ਕਈ ਗੁਣੇ ਚੰਗੀ ਆ। ਤੋਕੜ ਪਤਾ ਨਹੀਂ ਸਾਲ ਦੀ ਸੂਈ ਹੋਊ ਕਿ ਡੇਢ ਸਾਲ ਦੀ ਸੂਈ ਹੋਣੀ ਆ।
ਹਾਂ, ਸੱਜਰ ਦੀ ਸੱਜਰ।
ਇਹ ਸੱਜਰ ਦੀ ਸੱਜਰ, ਵਧੀਆ ਸਾਲ ਭਰ ਦੁੱਧ ਪਿਆਊ। ਚੱਕੋ ਪੰਦਰਾਂ ਹਜ਼ਾਰ ਦੀ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹੈ ਕੰਡੇ ਵਾਲਾ, ਚੌਦਾਂ ਮੰਨ ਕੇ ਆ ਜਿਓ। ਪੰਤਾਲੀ ਹਜ਼ਾਰ ਦੀ ਮਗਰ ਵੱਛੀ, ਬਿਲਕੁਲ ਜਾਇਜ਼ ਭਾਅ ਦੀਆਂ, ਬਹੁਤ ਸੋਹਣੀਆਂ ਚਾਰ ਤਾਜ਼ੀਆਂ ਸੂਈਆਂ, ਇੱਕ ਗੱਭਣ ਤਿਆਰ, ਫੁੱਲ ਚੰਗੀ ਵੈੜ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।